ਪਿੰਡ ਬਲਾਕ ਦੀ ਮੀਟਿੰਗ ਹੋਈ, ਸਮੁੱਚੇ ਕਾਂਗਰਸ ਦੇ ਆਗੂ ਵਰਕਰ ਵੀ ਪਹੁੰਚੇ, ਟਿਕਟ ਦੇ ਦਾਅਵੇਦਾਰ ਵੀ ਪਹੁੰਚੇ। ਕੀ ਭਾਵਨਾਵਾਂ, ਕੀ ਸੁਨੇਹਾ?
ਵੇਖੋ, ਬਲਾਕ ਦੀਆਂ ਮੀਟਿੰਗਾਂ ਜਿਹੜੀਆਂ ਪੂਰੇ ਪੰਜਾਬ 'ਚ ਚੱਲ ਰਹੀਆਂ, ਜਿਹਦੇ ਵੱਲੋਂ ਪ੍ਰਧਾਨ ਜੀ ਵੱਲੋਂ, ਬਾਜਵਾ ਸਾਹਿਬ ਵੱਲੋਂ, ਸਾਡੇ ਕੋਆਰਡੀਨੇਟਰ ਸਾਡੇ ਸਰਲੀ ਸਾਹਿਬ ਔਰ ਸਾਡੇ ਅਬਜ਼ਰਵਰ ਲਾਏ ਗਏ। ਉਹਦੇ ਤਹਿਤ ਹੈ ਵੀ ਹਰ ਪਿੰਡ ਔਰ ਹਰ ਬੂਥ ਦੇ ਉੱਤੇ ਕਾਂਗਰਸ ਦਾ ਵਰਕਰ ਜਿਹੜਾ ਵਾ ਉਹਨੂੰ ਲਾਮਬੰਦ ਕੀਤਾ ਜਾਵੇ, ਉਹਨਾਂ ਨਾਲ ਰਾਬਤਾ ਕੀਤਾ ਜਾਵੇ, ਉਹਨਾਂ ਦੇ ਟੈਲੀਫੋਨ ਨੰਬਰ, ਸੋਸ਼ਲ ਮੀਡੀਆ ਦਾ ਇੱਕ ਜਿਹੜਾ ਬੜਾ ਵੱਡਾ ਪਲੇਟਫਾਰਮ, ਉਹਦੇ ਵਿੱਚ ਸਾਰਿਆਂ ਦਾ ਜਿਹੜਾ ਨੰਬਰ ਲਿਆ ਕੇ ਕੋਈ ਵੀ ਹਾਈ ਕਮਾਂਡ ਦਾ, ਦਿੱਲੀ ਦਾ ਕੋਈ ਮੈਸੇਜ ਆ, ਪ੍ਰਧਾਨ ਜੀ ਦਾ ਕੋਈ ਮੈਸੇਜ ਆ, ਪਾਰਟੀ ਦੀ ਕਿਸੇ ਮੁੱਦੇ ਦੇ ਉੱਤੇ ਕੀ ਰਣਨੀਤੀ ਆ, ਉਹ ਥੱਲੇ ਪਿੰਡ ਦੇ ਵਿੱਚ ਹਰ ਵਰਕਰ ਤੱਕ ਪਹੁੰਚ ਸਕੇ। ਔਰ ਜਿੱਥੇ ਸਾਡੇ ਡਾਕਟਰ ਸਾਹਿਬ ਦੇ ਜਾਣ ਤੋਂ ਬਾਅਦ ਬੜੀ ਦੁਖਦਾਈ ਘਟਨਾ ਹੋਈ ਵੀ ਗੁਰੂ ਮਹਾਰਾਜ ਨੂੰ ਲੰਮੀ ਉਮਰ ਬਖਸ਼ਦਾ ਆਪਦਾ ਕਰਕੇ ਜਾਂਦੇ, ਪਰ ਇੱਕ ਬਾਈ ਇਲੈਕਸ਼ਨ ਦਾ ਜਿਹੜਾ ਦੌਰ ਬਣਿਆ, ਉਹ ਅੱਜ ਇੱਕ ਵੇਖਣ ਨੂੰ ਇੱਕ ਨਵਾਂ ਇੱਕ ਜੋਸ਼ ਜਿਹੜਾ ਵਾ ਇੱਥੇ ਤਰਨਤਾਰਨ ਹਲਕੇ ਦੇ ਵੋਟਰਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਲੈ ਕੇ ਮਿਲਿਆ, ਔਰ ਜਿਹੜੀ ਬੜੀ ਮੈਂ ਸਮਝਦਾ ਵੀ ਖੁਸ਼ੀ ਦੀ ਔਰ ਵਧਾਈ ਦੇ ਸਾਰੇ ਪਾਤਰ ਆ ਸਾਡੇ ਬਲਾਕ ਪ੍ਰਧਾਨ ਜੀ ਆ, ਸਾਡੇ ਚੇਅਰਮੈਨ ਸਾਹਿਬ ਔਰ ਸਾਰੇ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਜੁਝਾਰੂ ਸਾਡੇ ਉਮੀਦਵਾਰ ਆ, ਜਿਨ੍ਹਾਂ ਨੇ ਆਉਣ ਵਾਲੇ ਟਾਈਮ 'ਚ ਲੜਾਈ ਲੜਨੀ ਆ। ਅੱਜ ਉਹਨਾਂ ਦੇ ਵੱਲੋਂ ਕੀਤੀ ਗਈ ਮਿਹਨਤ, ਉਹਨਾਂ ਵੱਲੋਂ ਪਿਛਲੇ ਟਾਈਮ ਦੇ ਵਿੱਚ ਇਹਨਾਂ ਦੇ ਨਾਲ ਬਿਤਾਏ ਗਏ ਸਮੇਂ ਔਰ ਪਾਰਟੀ ਨੂੰ ਇੱਕ ਮੁੱਠ ਕਰਨ ਲਈ ਜਿਹੜਾ ਉਹਦਾ ਇਹ ਨਤੀਜਾ ਵੀ ਅੱਜ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਗੰਡੀਵਿੰਡ ਅੱਜ ਪੈਲਸ ਦੇ ਵਿੱਚ ਜਿਹੜੀ ਮੀਟਿੰਗ ਹੈ, ਇੱਕ ਰੈਲੀ ਦਾ ਜਿਹੜਾ ਰੂਪ ਧਾਰ ਗਈ ਆ, ਉਸ ਚੀਜ਼ ਦੇ ਸਾਰੇ ਮੁਬਾਰਕਬਾਦ ਇਹਨਾਂ ਦਾ ਇਹ ਇਸ ਚੀਜ਼ ਦੇ ਹੈਗੇ।
ਭੁੱਲਰ ਸਾਹਿਬ, ਪਾ- ਪਾਰਟੀ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਇੱਕ ਸ਼ੁਰੂਆਤ ਵੀ ਕੀਤੀ ਗਈ ਸੀ ਕਿ ਜੁੜੇਗਾ ਬਲਾਕ ਤੇ ਜਿੱਤੇਗੀ ਕਾਂਗਰਸ, ਉਹ ਚੀਜ਼ ਨੂੰ ਕਿੰਨਾ ਕੁ ਬੂਰ ਪੈਂਦਾ ਨਜ਼ਰ ਆ ਰਿਹਾ, ਤੁਸੀਂ ਕਿਵੇਂ ਵੇਖਦੇ ਹੋ ਜੀ?
ਵੇਖੋ, ਅੱਜ ਤੁਹਾਡੇ ਸਾਹਮਣੇ ਹੀ ਆ, ਅੱਜ ਹਰ ਬੂਥ ਦੇ ਉੱਤੋਂ ਤੁਹਾਡਾ ਵਰਕਰ ਜਿਹੜਾ ਵਾ ਇਸ ਮੀਟਿੰਗ ਦੇ ਵਿੱਚ ਪਹੁੰਚਿਆ।
ਜੀ। ਜੀ।
ਜੁੜੇਗਾ ਬਲਾਕ ਜਿਹੜਾ ਜਿੱਤੇਗੀ ਕਾਂਗਰਸ ਦੀ ਮੁਹਿੰਮ ਦੇ ਤਹਿਤ ਹੀ ਆ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ ਵਾ, ਜਿਹਦੇ 'ਚ ਸਾਰੇ, ਚਾਹੇ ਉਹ ਤਰਨਤਾਰਨ ਆ, ਖੇਮਕਰਨ ਆ, ਪੱਟੀ ਆ, ਖਡੂਰ ਸਾਹਿਬ ਆ, ਕਿਸੇ ਵੀ ਜ਼ਿਲ੍ਹੇ ਦਾ ਕੋਈ ਵੀ ਹਲਕਾ ਵਾ, ਉੱਥੇ ਕਾਂਗਰਸ ਪਾਰਟੀ ਦੇ ਵੀ ਅਸੀਂ ਤਹਿ ਤੱਕ ਜਾਣਾ। ਪਹਿਲੋਂ ਪਿਛਲੇ ਸਮੇਂ 'ਚ ਕੀ ਹੁੰਦਾ ਸੀ ਵੀ ਦੋ ਪਾਰਟੀਆਂ ਇਲੈਕਸ਼ਨ ਲੜਦੀਆਂ ਹੁੰਦੀਆਂ, ਅਕਾਲੀ ਔਰ ਕਾਂਗਰਸ।
ਜੀ ਜੀ
ਪਿੰਡਾਂ 'ਚ ਧੜੇ ਬੱਝੇ ਹੁੰਦੇ ਸੀ, ਅੱਧੇ ਇੱਕ ਬੰਨੇ ਹੁੰਦੇ ਸੀ, ਅੱਧੇ ਇੱਕ ਬੰਨੇ, ਜਿੱਧਰ ਦਾ ਲਾਰਾ ਜਿਹਾ ਮਾਰ ਕੇ ਕੰਮ ਹੋ ਜਾਂਦਾ। ਹੁਣ ਚਾਰ ਪਾਰਟੀਆਂ ਦੇ ਤੇ ਉਮੀਦਵਾਰ ਇਲੈਕਸ਼ਨ ਲੜ ਰਹੇ, ਵੋਟਰ ਉਹੀ ਰਹਿਣੇ, ਬੂਥ ਉਹੀ ਰਹਿਣੇ।
ਜੀ।
ਸੋ ਉਹਦੇ 'ਚ ਜਿੰਨਾ ਤਾਲਮੇਲ, ਜਿੰਨਾ ਤੁਸੀਂ ਥੱਲੇ ਤੱਕ, ਜਿੰਨਾ ਤੁਸੀਂ ਗਰਾਊਂਡ ਤੱਕ ਜਾ ਸਕੋਗੇ, ਉਨਾ ਹੀ ਤੁਹਾਨੂੰ ਬੈਨੀਫਿਟ ਮਿਲੂਗਾ। ਔਰ ਅੱਜ ਕੱਲ੍ਹ ਹਰ ਵਰਕਰ ਔਰ ਵੋਟਰ ਚਾਹੁੰਦਾ ਵੀ ਮੇਰੀ ਜਿਹੜੀ ਇੱਕ ਵੋਟ ਦਾ ਵੀ ਮੁੱਲ ਹੈ ਨਾ ਜਿਹੜਾ, ਜਾਂ ਮੇਰੀ ਇੱਕ ਵੀ ਗੱਲ ਹੈ, ਉਹ ਮੇਰੀ ਪ੍ਰਧਾਨ ਨਾਲ, ਆਪਦੇ ਨੁਮਾਇੰਦੇ ਨਾਲ, ਐਮ ਐਲ ਏ ਨਾਲ, ਉਹਦੇ ਉਹਦੇ ਉੱਤੇ ਵੋਟ ਪਾਵਾਂ।
ਉਮੀਦਵਾਰ ਕਦ ਤੱਕ ਐਲਾਨ ਕਰ ਰਹੀ ਹੈ ਕਾਂਗਰਸ?
ਬਹੁਤ ਛੇਤੀ ਆਊਗਾ ਔਰ ਬਹੁਤ ਵਧੀਆ ਜੁਝਾਰੂ, ਸੂਝਵਾਨ, ਪੂਰੀ ਪਰਖ ਕੇ ਜਿਹੜਾ ਵਾ ਕਾਂਗਰਸ ਪਾਰਟੀ ਆਪਦਾ ਉਮੀਦਵਾਰ ਚੋਣ ਮੈਦਾਨ 'ਚ ਉਤਾਰੂਗੀ।
ਜੀ। ਇੱਥੇ ਮੰਗ ਵੀ ਉੱਠੀ ਹੈ ਕਿ ਹਲਕੇ ਦਾ ਉਮੀਦਵਾਰ ਹੋਣਾ ਚਾਹੀਦਾ, ਕਿਵੇਂ ਵੇਖਦੇ?
ਸਾਰੇ ਹਲਕੇ ਦੇ ਹੀ ਆ, ਕੋਈ ਬਾਹਰੋਂ ਤਾਂ ਕੋਈ ਹੈ ਨਹੀਂ, ਕੋਈ ਮੈਂ ਤਾਂ ਕੋਈ ਵੇਖਿਆ ਨਹੀਂ ਕੋਈ ਬਾਹਰੋਂ ਮੰਗਦਾ।
ਜੀ ਜੀ ਜੀ
ਸਾਰੇ ਹਲਕੇ ਦੇ ਮੰਗਣ ਡਏ ਔਰ ਹਲਕੇ ਦਾ ਹੀ ਚਾਹੀਦਾ, ਬਾਹਰੋਂ ਆ ਕੇ ਵਰਕਰਾਂ ਨੂੰ ਇਹ ਵੀ ਜਿਹੜਾ ਵੀ ਹਾਈ ਕਮਾਂਡ ਫੈਸਲਾ ਕਰੂਗੀ ਉਹਦੇ ਉੱਤੇ ਫੁੱਲ ਚੜਾਉਣੇ ਆ।
ਵਰਕਰਾਂ ਨੂੰ ਕੀ ਅਪੀਲ ਹੈ ਜੀ?
ਆਪਾਂ ਕਾਂਗਰਸ ਪਾਰਟੀ ਦੇ ਸਿਪਾਹੀ ਹੋਣ ਦੇ ਨਾਤੇ, ਚਾਹੇ ਮੈਂ ਆ ਚਾਹੇ ਕੋਈ ਵੀ ਆ, ਅਸੀਂ ਉਹਦੇ ਉੱਤੇ ਦਿਨ ਰਾਤ ਕਰਕੇ ਉਹਨੂੰ ਜਿਤਾਉਣ ਦੀ ਕੋਸ਼ਿਸ਼ ਉਪਰਾਲਾ ਕਰਾਂਗੇ। ਔਰ ਕੋਈ ਵੀ ਆਪਣੇ ਛੋਟੇ ਫਾਇਦਾ ਨਾ ਕੋਈ ਸੋਚੇ, ਲੰਮੀ ਸੋਚ ਸੋਚੇ ਵੀ ਅਸੀਂ ਸਤਾਈ ਦੇ ਵਿੱਚ ਮੁੜ ਕੇ ਅਸੀਂ ਆਉਣਾ ਔਰ ਅਸੀਂ ਸਾਰਿਆਂ ਨੂੰ ਇਕੱਠੇ ਹੋ ਕੇ ਲਾਮਬੰਦ ਹੋ ਕੇ ਲੈ ਕੇ ਚੱਲਣਾ।
ਸੱਤਾ ਧਿਰ ਕਹਿੰਦੀ ਅਸੀਂ ਮਜ਼ਬੂਤ ਹਾਂ, ਕਿਵੇਂ ਵੇਖਦੇ ਇੱਥੋਂ?
ਦੇਖੋ, ਸੱਤਾਧਰ ਦਾ ਜਿਹੜਾ ਜਲੂਸ ਨਿਕਲਿਆ ਵਾ, ਮੈਂ ਸਮਝਦਾ ਵੀ ਇਹ ਤੋਂ ਅੱਜ ਉਹ ਲੋਕ ਉਹ ਪਰੇਸ਼ਾਨ ਹੋਏ ਪਏ ਵੀ ਜਿਨ੍ਹਾਂ ਨੇ ਇੱਕ ਇੱਕ ਵੋਟ ਭੱਜ ਨੱਠ ਕਰਕੇ, ਕੋਈ ਭਮੱਕੜ ਕਹਿੰਦਾ, ਕੋਈ ਕੁਛ ਕਹਿੰਦਾ, ਆਪਦੇ ਕੋਲੋਂ ਤੇਲ ਫੂਕ ਫੂਕ ਕੇ ਕੱਲਾ ਕੱਲਾ ਜਿਤਾ ਕੇ ਬਾਨਵੇਂ ਜਿਤਾ ਕੇ ਘਲਾਏ, ਤੇ ਕਦੀ ਕਿਸੇ ਦੇ ਐਮਐਲਏ ਨੂੰ ਫੜ ਕੇ ਕੰਨੋਂ ਅੰਦਰ ਦੇ ਦਿੰਦੇ, ਕਦੀ ਕੋਈ ਮੰਤਰੀ ਵਿਚਾਰਾ ਸੁੱਤਾ ਹੁੰਦਾ ਤੇ ਉਹਨੂੰ ਸਵੇਰੇ ਲਾਹ ਦਿੰਦੇ। ਮੇਰਾ ਕੋਈ ਬਹੁਤਾ ਵਾਹ ਵਾਸਤਾ ਤਾਂ ਨਹੀਂ ਹੈਗਾ, ਪਰ ਚਲੋ ਆਪਣੇ ਅੰਮ੍ਰਿਤਸਰ ਸਾਰੇ 'ਚ ਆ ਵੇਖੀ ਜਾਈਦਾ ਸੋਸ਼ਲ ਮੀਡੀਆ ਦੇ ਉੱਤੇ, ਧਾਰੀਵਾਲ ਸਾਹਿਬ ਜਿਹੜਾ ਸੀ ਚੰਗਾ ਭਲਾ ਬੰਦਾ ਸੀ, ਕੋਈ ਉੱਤੇ ਕੋਈ ਇਲਜ਼ਾਮ ਨਹੀਂ ਸੀ, ਕੋਈ ਗੱਲ ਨਹੀਂ ਸੀ, ਕੋਈ ਮਰਜ਼ੀ ਉਹਨੂੰ ਫੋਨ ਕਰ ਦਿੰਦਾ ਸੀ, ਕੋਈ ਵੇਂਹਦਾ ਰਹਿੰਦਾ ਸੀ, ਉਹ ਕਦੀ ਚੁੱਕ ਕੇ ਡੀਸੀ ਨੂੰ ਲਾ ਦਿੰਦਾ ਸੀ, ਕਦੇ ਐਸਐਸਪੀ ਨੂੰ ਲਾ ਦਿੰਦਾ, ਤੇ ਅਗਲੇ ਦਾ ਮਨ ਹੌਲਾ ਕਿਸੇ ਬੰਦੇ ਦਾ ਹੋ ਜਾਂਦਾ ਸੀ, ਚਲੋ ਕੋਈ ਸੁਣਵਾਈ ਹੋ ਜਾਂਦੀ। ਅਫਸਰ ਤੇ ਤੁਸੀਂ ਜਾ ਕੇ ਵੇਖੋ, ਉੱਥੇ ਡੀਸੀ ਦੇ ਵੇਖ ਲਓ ਤੇ ਐਸਐਸਪੀ ਦੇ ਵੇਖ ਲਓ, ਕੋਈ ਨਾ ਕੋਈ ਬੰਦਾ ਉੱਥੇ ਵੜਦਾ, ਨਾ ਕਿਸੇ ਦੀ ਕੋਈ ਸੁਣਵਾਈ ਆ, ਨਾ ਕਿਸੇ ਦਾ ਕੋਈ ਪੁੱਛਣ ਵਾਲਾ ਤਾਂ ਨਾ ਕੋਈ ਦੱਸਣ ਵਾਲਾ, ਤੇ ਇਹ ਤੋਂ ਬੁਰਾ ਹਾਲ ਕੀ ਹੋ ਸਕਦਾ? ਪੁਲਿਸ ਜਿਹੜੀ ਆ, ਇਹ ਸਰਕਾਰ 'ਚ ਪਹਿਲੀ ਵਾਰੀ ਵੇਖਿਆ ਵੀ ਆਪ ਦੇ ਲਾਏ ਲਾਏ ਹੱਥੀਂ ਐਸਐਸਪੀ ਤੇ ਆਪ ਹੀ ਤੁਸੀਂ ਪੈਸੇ ਲੈ ਲਾ ਲਾ ਕੇ ਫੜਨ ਡਏ। ਜਾਂ ਤਾਂ ਨਾ ਕਿਸੇ ਨੇ ਹੋਰ ਨੇ ਲਾਇਆ, ਕਿਹੜਾ ਮੁਕਤਸਰ ਵਾਲਾ ਉੱਥੇ ਲਾਇਆ, ਚਾਰ ਕਿੰਨੇ ਚਾਰ ਪੰਜ ਲੱਖ ਰੁਪਈਆ ਲੈਂਦੇ, ਉਹਨੂੰ ਫੜ ਕੇ ਅੰਦਰ ਲਾ ਕੇ ਰੱਖਦਾ ਵੀ ਇਹ ਪੈਸੇ ਲੈਣ ਦਾ, ਤੇ ਤੁਹਾਨੂੰ ਨਹੀਂ ਪਤਾ ਵੀ ਕਿਹੋ ਜਿਹਾ ਲਾਉਣ ਦਾ, ਕਿਸੇ ਹੋਰ ਨੇ ਥੋੜ੍ਹਾ ਲਾਇਆ, ਆਪ ਹੀ ਲਾ ਲੈਂਦੇ। ਜਦੋਂ ਕੋਈ ਸੌਦੇਬਾਜ਼ੀ ਹੋ ਜਾਂਦੀ ਆ, ਲਾ ਦਿੰਦੇ, ਤੇ ਉਹ ਫਿਰ ਉਹ ਪੂਰੀ ਨਹੀਂ ਹੁੰਦੀ ਜਾਂ ਕੁਝ ਹੋਰ ਹੁੰਦੀ ਆ, ਤੇ ਫਿਰ ਉਹਨੂੰ ਲਾਹ ਕੇ ਤੇ ਉਹਨੂੰ ਬਦਨਾਮ ਤੁਸੀਂ ਕਰਨ ਡਏ ਜੀ।
ਬਹੁਤ। ਹਾਂਜੀ ਹਾਂਜੀ ਸਰ, ਅੱਜ ਬਲਾਕ ਦੀ ਮੀਟਿੰਗ ਹੋਈ, ਵਿਸ਼ੇਸ਼ ਤੌਰ ਤੇ ਵੀ ਪਹੁੰਚੇ ਜੇ, ਕੀ ਕਹਿਣਾ ਚਾਹੋਗੇ?
ਅ, ਕਾਂਗਰਸ ਪਾਰਟੀ ਚੜ੍ਹਦੀ ਕਲਾ 'ਚ ਹੈ। ਉਹ ਚੜ੍ਹਦੀ ਕਲਾ ਦਾ ਸਬੂਤ ਅੱਜ ਤੁਹਾਨੂੰ ਇਸ ਮੀਟਿੰਗ ਦੇ ਵਿੱਚ ਦਿਖਿਆ। ਇਹ ਮੈਂ ਸਮਝਦਾ ਕਿ ਇਹ ਸਿਰਫ ਇੱਕ ਜਿਹਨੂੰ ਅਸੀਂ ਬਲਾਕ ਦੀ ਮੀਟਿੰਗ ਕਹੀਏ ਤੇ ਉਹ ਧੱਕਾ ਹੋਏਗਾ। ਇਹ ਮੇਰੇ ਹਿਸਾਬ ਨਾਲ ਇੱਕ ਚੰਗੀ ਭਲੀ ਰੈਲੀ ਜਿੰਨਾ ਇਕੱਠ ਆ ਤੁਸੀਂ ਕੱਲ੍ਹ ਵੇਖਿਆ ਹੋਣਾ ਵੀ ਇਹਨਾਂ ਨੇ ਸੁਨਾਮ ਦੇ ਵਿੱਚ ਸਰਕਾਰ ਨੇ ਰੈਲੀ ਕੀਤੀ ਤੇ ਸਾਰੀਆਂ ਕੁਰਸੀਆਂ ਖਾਲੀ ਸੀ, ਜਿੱਥੇ ਮੁੱਖ ਮੰਤਰੀ ਵੀ ਸੀ, ਉਹਨਾਂ ਦੇ ਸੁਪਰ ਮੁੱਖ ਮੰਤਰੀ ਵੀ ਸੀ। ਇਹਨਾਂ ਨੇ ਉਹ ਫਾਜ਼ਿਲਕੇ ਦੇ ਵਿੱਚ ਰੈਲੀ ਕੀਤੀ ਤੇ ਉੱਥੇ ਚਾਰ ਹਜ਼ਾਰ ਟੀਚਰਾਂ ਨੂੰ, ਸਰਕਾਰੀ ਟੀਚਰਾਂ ਨੂੰ ਸਰਕਾਰੀ ਬੱਸਾਂ ਦੇ ਵਿੱਚ ਬਿਠਾ ਕੇ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਸਪੈਸ਼ਲ ਤੌਰ ਤੇ ਲੈ ਕੇ ਗਏ, ਤਾਂ ਵੀ ਉੱਥੇ ਕੁਰਸੀਆਂ ਖਾਲੀ ਸੀ, ਪਰ ਇੱਥੇ ਕਿਸੇ ਨੂੰ ਬਹਿਣ ਲਈ ਕੁਰਸੀ ਨਹੀਂ ਸੀ ਮਿਲ ਰਹੀ। ਇਹ ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ। ਕਾਂਗਰਸ ਪਾਰਟੀ ਇਸੇ ਹੀ ਵਿਧਾਨ ਸਭਾ ਸੀਟ ਤੋਂ ਆਪਣਾ ਜਿੱਤ ਦਾ ਪਰਚਮ ਜਿਹੜਾ ਉਹ ਲਹਿਰਾਉਣ ਜਾ ਰਹੀ ਹੈ ਔਰ ਸਰਕਾਰ ਨੂੰ ਇੱਥੋਂ ਹੀ ਜਿਹੜੇ ਆ ਉਹਦੇ ਪੁੱਠੀ ਗਿਣਤੀ ਜਿਹੜੀ ਹੈ ਸ਼ੁਰੂ ਹੋਵੇਗੀ ਸਰਕਾਰ ਦੀ।
ਵਰਕਰਾਂ ਨੂੰ ਅਹ, ਕਿੰਨੀ ਕੁ ਜਲਦੀ ਉਹਨਾਂ ਦਾ ਨੁਮਾਇੰਦਾ ਜਿਹੜਾ ਮਿਲਣ ਜਾ ਰਿਹਾ ਜੀ ਕਾਂਗਰਸ ਵੱਲੋਂ?
ਦੇਖੋ, ਪਹਿਲੀ ਗੱਲ ਇਹ ਕਿ ਕਾਂਗਰਸ ਪਾਰਟੀ ਜਿਸ ਤਰੀਕੇ ਦੇ ਨਾਲ ਹੁਣ ਦੁਬਾਰਾ ਤੋਂ ਆਪਣੇ ਆਪ ਨੂੰ ਸੰਗਠਿਤ ਔਰ ਜਿਹੜਾ ਸਾਡਾ ਜਥੇਬੰਦਕ ਢਾਂਚਾ ਹੈ ਉਹਨੂੰ ਦੁਬਾਰਾ ਤੋਂ ਅਸੀਂ ਰੀਸਟਰਕਚਰ, ਰੀਆਰਗੇਨਾਈਜ਼ ਕਰ ਰਹੇ ਹਾਂ, ਜਿਹਦੀ ਨਿਸ਼ਾਨੀ ਅੱਜ ਵੀ ਸਾਨੂੰ ਦਿਖੀ ਹੈ। ਤੇ ਉਹਦੇ ਚਲਦਿਆਂ ਮੈਂ ਮੇਰਾ ਇਹ ਮੰਨਣਾ ਕਿ ਜਿੰਨੇ ਵੀ ਸਾਡੇ ਵਰਕਰ ਨੇ, ਇਹ ਕੱਲਾ ਕੱਲਾ ਜਿਹੜਾ ਉਹ ਸਵਾ ਲੱਖ ਵਾਂਗੂ ਲੜਨ ਵਾਲਾ ਹੈ, ਸਾਰੇ ਹੀ ਸਾਡੇ ਸਮਝੋ ਕਿ ਇਹ ਕੈਂਡੀਡੇਟ ਨੇ। ਪਰ ਫਿਰ ਵੀ ਜਿਹੜਾ ਜਿਹੜਾ ਸਾਡਾ ਅਫੀਸ਼ੀਅਲ ਕੈਂਡੀਡੇਟ ਹੈ ਉਹ ਛੇਤੀ ਜਿਹੜਾ ਉਹ ਤੁਹਾਡੇ ਵਿੱਚ ਆ ਜਾਏਗਾ।
ਮੰਗ ਇਹ ਉੱਠ ਰਹੀ ਹੈ ਕਿ ਹਲਕੇ ਦਾ ਹੋਣਾ ਚਾਹੀਦਾ ਕੈਂਡੀਡੇਟ, ਕਿਵੇਂ ਵੇਖਦੇ ਆ ਕਾਹਲੋਂ ਸਾਹਿਬ?
ਮੇਰਾ ਤੇ ਇਹ ਮੰਨਣਾ ਵੀ ਜਿੰਨੇ ਇੱਥੇ ਬੈਠੇ ਸੀ ਸਾਰੇ ਹਲਕੇ ਦੇ ਕੈਂਡੀਡੇਟ 'ਚ ਕੋਈ ਵੀ ਐਸਾ ਵਿਅਕਤੀ ਨਹੀਂ।
ਜੀ ਜੀ
ਮੇਰੇ ਆ ਦੂਜੀ ਤੀਜੀ ਫੇਰੀ ਆ ਇਸ ਵਿਧਾਨ ਸਭਾ ਦੇ ਵਿੱਚ ਤੇ ਕੋਈ ਵੀ ਮੈਨੂੰ ਤੇ ਕੋਈ ਬਾਹਰ ਦਾ ਕੈਂਡੀਡੇਟ ਇੱਥੇ ਕੋਈ ਦਿਖਿਆ ਨਹੀਂ।
ਜੀ ਇਹਨਾਂ ਵਿੱਚੋਂ ਕੋਈ ਇੱਕ ਹੋਣਾ ਚਾਹੀਦਾ, ਉਹਨਾਂ ਦਾ ਇਹ ਵੀ ਮੰਗ ਸੀ।
ਇਹ ਬਿਲਕੁਲ ਤੋਂ ਇਹਨਾਂ ਦੀ ਮੰਗ ਜਾਇਜ਼ ਵੀ ਆ ਔਰ ਇਹਨਾਂ ਸਾਰਿਆਂ ਨੂੰ ਤੁਸੀਂ ਇਕੱਲੇ ਇਕੱਲੇ ਨੂੰ ਵੀ ਜੇ ਪੁੱਛ ਲੋਗੇ ਤੇ ਜਿਹੜੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ ਸੀ ਥੋੜ੍ਹੇ ਦਿਨ ਪਹਿਲਾਂ, ਜਿਹਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਵੱਲੋਂ ਵੀ ਇਹਨਾਂ ਨੂੰ ਇਹ ਸਾਰਿਆਂ ਨੂੰ ਜਿਹੜਾ ਭਰੋਸਾ ਦਵਾਇਆ ਗਿਆ ਸੀਗਾ ਕਿ ਕੈਂਡੀਡੇਟ ਤੁਹਾਡੇ ਵਿੱਚੋਂ ਹੀ ਸਾਰਿਆਂ ਦੇ ਵਿੱਚੋਂ ਕੋਈ ਇੱਕ ਹੋਏਗਾ। ਸੋ ਇਹ ਤੋਂ ਇਹ ਤੋਂ ਵੱਧ ਮੇਰੇ ਖਿਆਲ ਨਾਲ ਅਸੀਂ ਤੇ ਸਿਰਫ ਇੱਕ ਉਹਨਾਂ ਦੇ ਨੁਮਾਇੰਦੇ, ਪ੍ਰਧਾਨ ਜੀ ਵੜਿੰਗ ਸਾਹਿਬ ਦੇ ਨੁਮਾਇੰਦੇ ਦੇ ਤੌਰ ਤੇ ਇੱਥੇ ਮੈਂ ਜਾਂ ਸਰਲੀ ਸਾਹਿਬ ਇੱਥੇ ਆਏ ਆ, ਪਰ ਕਾਂਗਰਸ ਦਾ ਜਿਹੜਾ ਕੈਂਡੀਡੇਟ ਹੈ ਉਹ ਹਾਈ ਕਮਾਂਡ ਡਿਸਾਈਡ ਕਰੇਗਾ।
ਪਹਿਲਾਂ ਲੁਧਿਆਣਾ ਦੇ ਵਿੱਚ ਵੀ ਜਿਮਨੀ ਚੋਣ ਹੋਈ ਹੈ, ਉਸ ਦਾ ਹਾਰ ਦਾ ਕਾਰਨ ਕਹਿੰਦੇ ਪਾਰਟੀ ਦੀ ਆਪਸੀ ਫੁੱਟ ਸੀ। ਹੁਣ ਵੀ ਕਹਿੰਦੇ ਪੰਜਾਬ ਪ੍ਰਧਾਨ ਬਦਲਣ ਦੀਆਂ ਗੱਲਾਂ ਹੋ ਰਹੀਆਂ ਨੇ, ਕੀ ਹਾਈ ਕਮਾਨ ਇੱਕ ਹੈਗੀ ਹੈ? ਕਿਉਂਕਿ ਇੱਥੇ ਵੀ ਜਿਹੜੀ ਦਾਅਵੇਦਾਰੀਆਂ ਠੋਕੀਆਂ ਜਾ ਰਹੀਆਂ ਸੀਗੀਆਂ, ਕਿਸ ਤਰੀਕੇ ਦੀਆਂ ਤਿਆਰੀਆਂ ਨੇ ਹਾਈ ਕਮਾਨ ਵੱਲੋਂ?
ਵੇਖੋ, ਗੱਲ ਇਦਾਂ ਹੈ ਕਿ ਜਿਹੜਾ ਆ ਜਿਹੜੀ ਆ ਡਿਵਾਈਸ ਤੁਸੀਂ ਵੀ ਹੱਥ 'ਚ ਫੜੀ ਆ ਜਾਂ ਮੈਂ ਵੀ ਵਰਤਦਾ, ਇਹ ਬੜੀ ਖਤਰਨਾਕ ਹੈ। ਇਹਦੇ ਤੇ ਕੋਈ ਵੀ ਕੁਝ ਵੀ ਲਿਖ ਕੇ ਪਾ ਦਿੰਦਾ ਔਰ ਉਹ ਵਾਇਰਲ ਹੋਣ ਲੱਗ ਜਾਂਦੀ ਹੈ। ਉਹਨਾਂ ਇਹਨਾਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਕਾਂਗਰਸ ਪਾਰਟੀ ਨੇ ਫੈਸਲਾ ਨਾ ਸੋਸ਼ਲ ਮੀਡੀਆ ਤੇ ਲੈਣਾ, ਨਾ ਮੀਡੀਆ ਨੇ ਲੈਣਾ, ਮੀਡੀਆ ਤੇ ਲੈਣਾ। ਜਿਹੜਾ ਵੀ ਫੈਸਲਾ ਲੈਣਾ ਹੈ ਉਹ ਦਿੱਲੀ ਦੇ ਵਿੱਚ ਬੈਠੀ ਹਾਈ ਕਮਾਂਡ ਨੇ ਲੈਣਾ। ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਮੌਜੂਦਾ ਜਿਹੜੇ ਸਾਡੇ ਪੰਜਾਬ ਕਾਂਗਰਸ ਦੇ ਜਿਹੜੇ ਨੌਜਵਾਨ ਪ੍ਰਧਾਨ ਨੇ, ਉਹ ਜਦੋਂ ਤੋਂ ਉਹਨਾਂ ਨੇ ਇਹ ਪ੍ਰਧਾਨਗੀ ਦੀ ਜਿਹੜੀ ਜਿਹੜਾ ਅਹੁਦਾ ਉੱਤੇ ਬੈਠੇ ਨੇ, ਉਸ ਤੋਂ ਬਾਅਦ ਉਹ ਇੱਕ ਵੀ ਐਸਾ ਦਿਨ ਨਹੀਂ ਗਿਆ ਹੋਏਗਾ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਕਿਸੇ ਹਲਕੇ, ਕਿਸੇ ਕਿਸੇ ਬਲਾਕ ਦਾ ਜਾਂ ਕਿਸੇ ਜ਼ਿਲ੍ਹੇ ਦਾ ਦੌਰਾ ਨਹੀਂ ਕੀਤਾ ਹੋਏਗਾ। ਇੱਥੋਂ ਤੱਕ ਕਿ ਦੋ ਦੋ ਤਿੰਨ ਤਿੰਨ ਹਲਕੇ ਜਾਂ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੀਆਂ ਵੀ ਰੋਜ਼ ਜਿਹੜੀਆਂ ਨੇ ਉਹ ਰੈਲੀਆਂ ਜਾਂ ਮੀਟਿੰਗਾਂ ਕਰ ਰਹੇ ਨੇ। ਮੈਂ ਤੁਹਾਡੀ ਜਾਣਕਾਰੀ ਲਈ ਹੋਰ ਅੱਗੇ ਦੱਸ ਦਿੰਦਾ ਕਿ ਸਾਡੇ ਦੋ ਸੌ ਉਣਾਸੀ ਬਲਾਕ ਨੇ ਜਿਹੜੇ ਕਾਂਗਰਸ ਦੇ ਨੇ, ਜਿਹੜੇ ਕਾਂਗਰਸ ਦੇ ਬਲਾਕ ਨੇ, ਔਰ ਦੋ ਸੌ ਉਣਾਸੀ ਬਲਾਕ ਪ੍ਰਧਾਨਾਂ ਨੂੰ, ਜਿਹਦੇ ਵਿੱਚ ਇਹ ਜਗਮੀਤ ਹੋਣੀ ਵੀ ਨੇ, ਦੋ ਸੌ ਉਣਾਸੀ ਬਲਾਕ ਪ੍ਰਧਾਨਾਂ ਨੂੰ ਨਿੱਜੀ ਰੂਪ ਦੇ ਵਿੱਚ ਚੰਡੀਗੜ੍ਹ ਛੇ ਸੱਤ ਦਿਨ ਦਾ ਇੱਕ ਦੌਰ ਚੱਲਿਆ। ਹਰ ਵਿਅਕਤੀ ਨੂੰ ਨਿੱਜੀ ਤੌਰ ਦੇ ਉੱਤੇ ਉਹ ਪੰਜ ਤੋਂ ਦਸ ਮਿੰਟ ਲਈ ਪ੍ਰਧਾਨ ਜੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਔਰ ਫਿਰ ਉਹਨੂੰ ਪਾਰਟੀ ਦੀ ਜ਼ਿੰਮੇਵਾਰੀ ਦਿੱਤੀ ਗਈ। ਇਹ ਪਿਛਲੇ ਸਾਡੇ ਜਿਹੜੇ ਪ੍ਰਧਾਨ ਰਹੇ ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ, ਉਸ ਸਮੇਂ ਸਾਡੇ ਕੋਲੋਂ ਇਹ ਸੰਗਠਨ ਜਿਹੜਾ ਢਾਂਚਾ, ਸਾਡਾ ਜਥੇਬੰਦਕ ਢਾਂਚਾ, ਉਹ ਸਹੀ ਤਰੀਕੇ ਨਾਲ ਨਹੀਂ ਬਣ ਪਾਇਆ। ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਨੇ ਬਲਾਕ ਦੀਆਂ ਕਮੇਟੀਆਂ ਬਣਾਈਆਂ, ਬਲਾਕ ਪਹਿਲਾਂ ਬਲਾਕ ਦੇ ਪ੍ਰਧਾਨ ਬਣਾਏ, ਬਲਾਕ ਦੀਆਂ ਕਮੇਟੀਆਂ ਬਣਾਈਆਂ ਔਰ ਜਿਹੜੀ ਦੋ ਹਜ਼ਾਰ ਜਿਹੜੀ ਚੌਵੀ ਦੀ ਅਸੀਂ ਲੋਕ ਸਭਾ ਚੋਣ ਜਿੱਤੇ, ਜਿਹੜੀ ਜਿੱਥੇ ਸਾਡੀਆਂ ਸੱਤ ਸੀਟਾਂ ਆਈਆਂ, ਉਹ ਅਸੀਂ ਆਪਣੇ ਇਹਨਾਂ ਹੀ ਜਿਹੜੀਆਂ ਸਾਡੀਆਂ ਮੰਡਲਾਂ ਦੀਆਂ ਔਰ ਬੂਥਾਂ ਦੀਆਂ ਕਮੇਟੀਆਂ ਬਣੀਆਂ ਸੀ, ਸਾਡੇ ਜਿਹੜੇ ਇਹ ਜਿਹੜੇ ਮਜ਼ਬੂਤ ਵਰਕਰ ਸਾਹਿਬਾਨ ਸਨ, ਇਹਨਾਂ ਦੇ ਇਹਨਾਂ ਦੇ ਸਦਕਾ ਹੀ ਅਸੀਂ ਸੱਤ ਸੀਟਾਂ ਜਿਹੜੀਆਂ ਨੇ ਉਹ ਮੌਜੂਦਾ, ਵੈਸੇ ਸਰਕਾਰਾਂ ਦੇ ਵਿੱਚ ਜੇ ਸਾਡੇ ਸਮੇਂ ਵੀ ਅਸੀਂ ਜਦੋਂ ਪਿਛਲੀ ਸਾਡੀ ਸਰਕਾਰ ਸੀ ਉਦੋਂ ਅਸੀਂ ਅੱਠ ਜਿੱਤੇ ਸੀ, ਪਰ ਅਸੀਂ ਆਪੋਜੀਸ਼ਨ 'ਚ ਹੁੰਦੇ ਹੋਏ ਵੀ ਸੱਤ ਸੀਟਾਂ ਲੋਕ ਸਭਾ ਦੀਆਂ ਜਿੱਤੀਆਂ। ਉਹ ਇਸੇ ਕਰਕੇ ਜਿੱਤੀਆਂ ਕਿ ਸਾਡੇ ਕੋਲ ਦੋ ਸੌ ਅੱਸੀ ਦੇ ਨੇੜੇ ਤੇੜੇ ਬਲਾਕ ਪ੍ਰਧਾਨ, ਮੰਡਲਾਂ ਦੇ ਪ੍ਰਧਾਨ, ਸਾਡੇ ਕੋਲ ਬੂਥਾਂ ਦੇ ਪ੍ਰਧਾਨ, ਸਾਡੇ ਕੋਲ ਜ਼ਿਲ੍ਹਿਆਂ ਦੀਆਂ ਕਮੇਟੀਆਂ, ਸਾਡੇ ਕੋਲ ਸਟੇਟ ਦੀ ਸਾਰੀ ਜਿਹੜੀ ਇੱਕ ਮਜ਼ਬੂਤ ਲੀਡਰਸ਼ਿਪ ਸੀਗੀ, ਉਹਦੇ ਕਰਕੇ ਤਕਰੀਬਨ ਕੋਈ ਕਿਤੇ ਸਾਡੇ ਕੋਲ ਚੰਡੀਗੜ੍ਹ ਜ਼ਰੂਰ ਤੁਸੀਂ ਦਰਸ਼ਨ ਦਿਓ, ਅਸੀਂ ਤੁਹਾਨੂੰ ਦਿਖਾਵਾਂਗੇ ਕਿ ਤਕਰੀਬਨ ਪੱਚੀ ਕੁ ਹਜ਼ਾਰ ਅਹੁਦੇਦਾਰ ਸਾਹਿਬਾਨਾਂ ਦਾ ਜਿਹੜਾ ਨਾਂ, ਨੰਬਰ ਔਰ ਡਾਟਾ ਜਿਹੜਾ ਸਾਡੇ ਕੋਲ ਚੰਡੀਗੜ੍ਹ ਦੇ ਵਿੱਚ ਪਿਆ, ਉਹਨਾਂ ਦੇ ਸਦਕਾ ਜਿਹੜਾ ਸਤਾਈ ਦੇ ਚੌਵੀ ਦੇ ਵਿੱਚ ਜਿਹੜਾ ਅਸੀਂ ਸੱਤ ਸੀਟਾਂ ਜਿੱਤੇ ਸੀ, ਉਹਨਾਂ ਦੇ ਸਦਕਾ ਅਸੀਂ ਇਹ ਇਹ ਵਿਧਾਨ ਸਭਾ ਤਰਨਤਾਰਨ ਦੀ ਜਿਮਨੀ ਚੋਣ ਜਿੱਤਾਂਗੇ। ਉਹਨਾਂ ਦੇ ਸਦਕਾ ਹੀ ਅਸੀਂ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਵਾਂਗੇ।
ਹੋਈ ਤੁਹਾਡੇ ਛੋਟੇ ਜਿਹੇ ਸੱਦੇ ਤੇ ਵੱਡੀ ਗਿਣਤੀ 'ਚ ਵਰਕਰ ਵੀ ਪਹੁੰਚੇ, ਕੀ ਕਹਿਣਾ ਚਾਹੋਗੇ?
ਅੱਜ ਜਿਹੜੇ ਹਾਈ ਕਮਾਂਡ ਦਾ ਆਦੇਸ਼ ਸੀ ਰਾਜਾ ਵੜਿੰਗ ਜੀ ਦਾ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦਾ, ਔਰ ਉਹ ਆਦੇਸ਼ ਜਿਹੜਾ ਸੀ ਬਲਾਕਾਂ ਦੇ ਪ੍ਰਧਾਨਾਂ ਨੂੰ, ਔਰ ਜਿਹਦੇ ਵਿੱਚ ਮੇਰਾ ਬੇਟਾ ਜਿਹੜਾ ਹੈ ਜਗਮੀਤ ਢਿੱਲੋਂ ਗੰਡੀਵਿੰਡ ਬਲਾਕ ਦਾ ਪ੍ਰੈਜ਼ੀਡੈਂਟ ਆ, ਉਹਦੀ ਜ਼ਿੰਮੇਵਾਰੀ ਲਈ ਗਈ ਸੀ ਕਿ ਜਿਹੜਾ ਆ ਜਿਮਨੀ ਚੋਣ ਆ ਰਹੀ ਹੈ ਇਹਦੇ ਮੁਤਲਕ ਆਪਣਾ ਜਿਹੜਾ ਬਲਾਕ ਆ ਉਹ ਸਾਰਾ ਬੂਥ ਵਾਈਜ਼ ਸਾਰੇ ਮੈਂਬਰ ਜਿਹੜੇ ਉਹ ਇਕੱਠੇ ਕਰੋ। ਔਰ ਅੱਜ ਮੈਂ ਜੋ ਸਮਝਦਾ ਕਿ ਬੜੀ ਵਾਹਿਗੁਰੂ ਦੀ ਕਿਰਪਾ ਹੋਈ ਹੈ, ਸਾਡੇ ਬਲਾਕ ਗੰਡੀਵਿੰਡ ਦੇ ਤਕਰੀਬਨ ਅਠਤਾਲੀ ਪਿੰਡਾਂ ਦੇ ਹੀ ਜਿਹੜੇ ਟੋਟਲ ਬੂਥ ਲੈਵਲ ਤੱਕ ਜਿਹੜੇ ਜਿੰਨੇ ਸਰਪੰਚ ਸਨ, ਪੰਚ ਸਨ, ਜਿਹੜੇ ਸਾਡੇ ਹੋਰ ਜਿਹੜੇ ਬਲਾਕ ਦੇ ਵਿੱਚ ਜਿੰਨੀਆਂ ਕਮੇਟੀਆਂ ਦੇ ਅਹੁਦੇਦਾਰ ਸਾਹਿਬਾਨ ਉਹ ਸਾਰੇ ਆਏ। ਤਕਰੀਬਨ ਵੇਖੋ ਇਹ ਪਰਸੋਂ ਸਾਨੂੰ ਆਦੇਸ਼ ਮਿਲਿਆ ਸੀ, ਇੱਕ ਹੀ ਦਿਨ ਕੱਲ੍ਹ ਮਿਲਿਆ, ਇੱਕੇ ਦਿਨ ਦੇ ਵਿੱਚ ਹੀ ਜਿਹੜਾ ਵਾਹਿਗੁਰੂ ਦੀ ਕਿਰਪਾ ਹੋਈ ਹੈ ਵੀ ਜਿਹੜੀ ਉਹ ਮੀਟਿੰਗ ਸੀ ਅੱਜ ਉਹ ਰੈਲੀ ਦਾ ਰੂਪ ਧਾਰਨ ਕਰ ਗਈ, ਔਰ ਜਿਹਦੀ ਮੈਨੂੰ ਬਹੁਤ ਖੁਸ਼ੀ ਹੈ। ਔਰ ਦੂਜਾ ਮੈਂ ਸਮਝਦਾ ਕਿ ਜਿਹੜੇ ਅਸੀਂ ਪੰਜ ਸੱਤ ਜਾਣੇ ਬੰਦੇ ਹੈਗੇ ਆ ਟਿਕਟ ਦੇ ਚਾਹਵਾਨ, ਵੇਖੋ ਟਿਕਟ ਮੰਗਣ ਦਾ ਹਰ ਇੱਕ ਦਾ ਅਧਿਕਾਰ ਆ, ਕੋਈ ਇਹ ਨਹੀਂ ਕਹਿ ਸਕਦਾ ਕਿ ਤੂੰ ਕਿਉਂ ਟਿਕਟ ਮੰਗਦਾ। ਇਸ ਕਰਕੇ ਅੱਜ ਉਹ ਜਿੰਨੇ ਕੈਂਡੀਡੇਟ ਸੀ ਟਿਕਟ ਮੰਗਣ ਵਾਲੇ ਉਹ ਵੀ ਸਾਡੇ ਨਾਲ ਆਏ ਔਰ ਸਾਡੇ ਨਾਲ ਹੀ ਬੈਠੇ, ਔਰ ਸਾਰਿਆਂ ਨੇ ਵੇਖੋ ਜਿਹੜਾ ਯੋਗਦਾਨ ਹੈ ਉਹ ਬਲਾਕ ਗੰਡੀਵਿੰਡ ਦੇ ਵਿੱਚ ਸਾਰਿਆਂ ਦਾ ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਯੋਗਦਾਨ ਹੈ ਸਾਰਿਆਂ ਨੇ ਉਹ ਪਾਇਆ, ਔਰ ਵਾਹਿਗੁਰੂ ਦੀ ਕਿਰਪਾ ਹੋਈ ਕਿ ਬਹੁਤ ਅੱਜ ਜਿਹੜਾ ਇੱਥੇ ਸਾਨੂੰ ਪੀ ਪੀ ਸੀ ਸੀ ਵੱਲੋਂ ਸਰਦਾਰ ਸੁਖਪਾਲ ਸਿੰਘ ਭੁੱਲਰ ਜੀ ਦੀ ਜਿਹੜੇ ਸਾਬਕਾ ਐਮ ਐਲ ਏ ਉਹਨਾਂ ਦੀ ਡਿਊਟੀ ਲਗਾਈ ਗਈ ਸੀ, ਔਰ ਨਾਲ ਉਹਨਾਂ ਦੇ ਸਰਦਾਰ ਜਸਕਰਨ ਸਿੰਘ ਕਾਹਲੋਂ ਜਿਹੜੇ ਚੰਡੀਗੜ੍ਹ ਤੋਂ ਸਾਡੇ ਹਲਕੇ ਦੇ ਅਬਜ਼ਰਵਰ ਵੀ ਲੱਗੇ ਨੇ, ਉਹਨਾਂ ਦੀ ਵੀ ਡਿਊਟੀ ਲਗਾਈ ਗਈ ਸੀ, ਔਰ ਨਾਲੇ ਉਹ ਸਪੋਕਸਪਰਸਨ ਵੀ ਨੇ ਪੰਜਾਬ ਕਾਂਗਰਸ ਦੇ। ਉਹਦੇ ਨਾਲ ਸਾਡੇ ਜਿਹੜੇ ਕੋਆਰਡੀਨੇਟਰ ਸੀ ਸਰਦਾਰ ਪਿੰਦਰਜੀਤ ਸਿੰਘ ਸਰਲੀ ਦਾ ਬੇਟਾ ਯੁੱਧਵੀਰ ਸਰਲੀ ਜੀ, ਉਹ ਵੀ ਸਾਡੇ ਨਾਲ ਇੱਥੇ ਮੌਜੂਦ ਰਹੇ, ਔਰ ਵਾਹਿਗੁਰੂ ਦੀ ਬਹੁਤ ਕਿਰਪਾ ਹੋਈ ਹੈ ਕਿ ਚੜ੍ਹਦੀ ਕਲਾ ਵਿੱਚ ਇਹ ਮੀਟਿੰਗ ਹੋਈ ਆ, ਔਰ ਇੰਝ ਲੱਗਦਾ ਕਿ ਜਿਸ ਤਰ੍ਹਾਂ ਇਹ ਜਿਹੜੀ ਸੀਟ ਹੈ ਉਹ ਮੈਨੂੰ ਇੰਝ ਲੱਗਿਆ ਕਿ ਜਿਸ ਤਰ੍ਹਾਂ ਅਸੀਂ ਉਹ ਜਿੱਤ ਲੈਣੀ ਔਰ ਬੜੇ ਮਾਰਜਨ ਨਾਲ ਜਿੱਤਾਂਗੇ। ਔਰ ਇਹ ਮੰਗ ਕਰਦੇ ਹਾਂ ਕਿ ਪਾਰਟੀ ਨੂੰ ਕਿ ਵਾਹਿਗੁਰੂ ਕਿਰਪਾ ਕਰੇ, ਜਿਹੜੇ ਸਾਡੇ ਹਲਕੇ ਦੇ ਵਿੱਚੋਂ ਜਿਹੜੇ ਬੰਦੇ ਨੇ, ਕੈਂਡੀਡੇਟ ਨੇ, ਬੜੇ ਸਾਰੇ, ਕੋਈ ਵੀ ਕੈਂਡੀਡੇਟ ਛਾਣ ਕੇ ਉਹਨੂੰ ਲੈ ਆਓ। ਕੋਈ ਇਹਦੇ ਵਿੱਚ ਕੋਈ ਕਿਸੇ ਨਾਲ ਕੋਈ, ਸਾਰੇ ਹੀ ਉਹ ਇਕੱਠੇ ਹੋ ਕੇ ਕਹਿ ਰਹੇ ਆ ਕਿ ਅਸੀਂ ਠੋਕ ਕੇ ਮਦਦ ਕਰਾਂਗੇ ਔਰ ਵਰਕਰ ਨੂੰ ਇੱਕ ਵਾਰ ਜਿਹੜੀ ਇਹ ਕਾਂਗਰਸ ਪਾਰਟੀ ਦੇਵੇਗੀ ਟਿਕਟ ਮੇਰੇ ਹਿਸਾਬ ਨਾਲ, ਕਿਉਂਕਿ ਰਾਹੁਲ ਗਾਂਧੀ ਜੀ ਕਹਿੰਦੇ ਆ ਨਵੇਂ ਚਿਹਰੇ ਲਿਆਉਣੇ ਆ ਔਰ ਉਹ ਨਵਿਆਂ ਚਿਹਰਿਆਂ ਦੀ ਹੀ ਅੱਜ ਜਿਹੜੀ ਮੀਟਿੰਗ ਹੈ ਸਾਰੇ ਅੱਠਾਂ ਪੰਜਾਂ ਸੱਤਾਂ ਜਿੰਨੇ ਕੈਂਡੀਡੇਟ ਉਹਨਾਂ ਦੀ ਅੱਜ ਹੋਈ ਹੈ।
ਗੰਡੀਵਿੰਡ ਸਾਹਿਬ, ਅ, ਦੋ ਵਾਰ ਬਲਾਕ ਵੀ ਜਿੱਤਿਆ ਤੁਸੀਂ, ਅਤੇ ਕੀ ਕਹਿਣਾ ਚਾਹੋਗੇ ਕਿ ਜਿਹੜਾ ਅ, ਪਾਰਟੀ ਵੱਲੋਂ ਜੇ ਜ਼ਿੰਮੇਵਾਰੀ ਮਿਲਦੀ ਹੈ ਤੁਹਾਨੂੰ, ਕਿਵੇਂ ਵੇਖਦੇ ਹੋ ਜੀ?
ਵੇਖੋ ਜੀ, ਮੈਂ ਤੇ ਕਾਂਗਰਸ ਨੂੰ ਸਮਰਪਿਤ ਹੈ ਸਾਡਾ ਪਰਿਵਾਰ, ਦਾਦੇ ਤੋਂ ਪੜਦਾਦੇ ਤੋਂ ਲੈ ਕੇ ਮੇਰੇ ਪਿਤਾ ਜੀ, ਮੈਂ ਗਾਂਹ ਮੇਰਾ ਬੇਟਾ ਜਗਮੀਤ ਢਿੱਲੋਂ।
ਜੀ।
ਵਾਹਿਗੁਰੂ ਕਿਰਪਾ ਕਰੇ, ਜੇ ਐਮ ਐਲ ਏ the ticket ਵਾਸਤੇ ਹਾਈ ਕਮਾਂਡ ਕਹਿੰਦੀ ਕਿ ਲੜੋ ਔਰ ਬੜੇ ਠੋਕ ਕੇ ਲੜਾਂਗੇ। ਉਹ ਉਸ ਦਾ ਇਹ ਤਾਂ ਕਾਰਨ ਇਹ ਹੈ ਕਿ ਅਸੀਂ ਸ਼ੁਰੂ ਤੋਂ ਲੈ ਕੇ ਵਰਕਰਾਂ ਦੇ ਵਿੱਚ ਹੀ ਅੱਜ ਤੱਕ ਜਿਹੜਾ ਉਹ ਗੁਜ਼ਰਦੇ ਆਏ ਹਾਂ ਔਰ ਥੱਲੇ ਗਰਾਊਂਡ ਲੈਵਲ ਤੱਕ ਜਿਹੜਾ ਉਹ ਵਰਕਰਾਂ ਦੇ ਵਿੱਚ ਸਾਡਾ ਪ੍ਰਭਾਵ ਆ, ਸਾਡੀ ਰਿਸ਼ਤੇਦਾਰੀ ਆ। ਅਸੀਂ ਆਪਦੀ ਪਰਸਨਲ ਵੋਟ ਹੀ ਕੋਈ ਅੱਠ ਤੋਂ ਦਸ ਹਜ਼ਾਰ ਵੋਟ ਆਪਦੀ ਪਰਸਨਲ ਲੈ ਕੇ ਚੱਲਦੇ ਹਾਂ ਔਰ ਵਾਹਿਗੁਰੂ ਕਿਰਪਾ ਕਰੇ ਇਹ ਜਿਹੜੀ ਸੀਟ ਹੈ ਬਾਜਵਾ ਸਾਹਿਬ ਔਰ ਰਾਜਾ ਵੜਿੰਗ ਜੀ ਦੀ ਝੋਲੀ ਵਿੱਚ ਜਿੱਤ ਕੇ ਪਾਵਾਂਗੇ, ਝੰਡਾ ਬੁਲੰਦ ਕਰਾਂਗੇ ਕਾਂਗਰਸ ਦਾ।
ਬਹੁਤ ਬਹੁਤ।
ਤੇ ਅੱਜ ਬਲਾਕ ਕਾਂਗਰਸ ਕਮੇਟੀ ਗੰਡੀਵਿੰਡ ਦੀ ਮੀਟਿੰਗ, ਜਿਹੜਾ ਪਾਰਟੀ ਵੱਲੋਂ ਮੈਨੂੰ ਕੱਲ੍ਹ ਹੀ ਆਦੇਸ਼ ਮਿਲਿਆ ਸੀ ਕਿ ਗੰਡੀਵਿੰਡ ਬਲਾਕ ਦੇ ਸਮੁੱਚੇ ਪਿੰਡ ਦੇ ਪ੍ਰਮੁੱਖ ਆਗੂਆਂ ਦੀ ਮੀਟਿੰਗ ਕਰਵਾਉਣੀ ਹੈ, ਤੇ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ, ਕੱਲ੍ਹ ਹੀ ਸਾਰਿਆਂ ਨੂੰ ਸੁਨੇਹੇ ਲਾਏ, ਅਰੇਂਜਮੈਂਟ ਕੀਤੇ। ਤੇ ਅੱਜ ਮੈਨੂੰ ਲੱਗਦਾ ਹੈ ਕਿ ਅਬਜ਼ਰਵਰ ਸਾਹਿਬ ਵੀ ਆਏ, ਸੁਖਪਾਲ ਸਿੰਘ ਭੁੱਲਰ ਸਾਹਿਬ ਵੀ ਆਏ, ਤਾਂ ਉਹਨਾਂ ਨੂੰ ਲੱਗਾ ਇਹ ਮੀਟਿੰਗ ਨਹੀਂ, ਇੱਕ ਰੈਲੀ ਦਾ ਜਿਹੜੀ ਰੂਪ ਧਾਰ ਗਈ ਸੀ। ਤਕਰੀਬਨ ਦੋ ਤਿੰਨ ਸੌ ਬੰਦਾ ਪ੍ਰਮੁੱਖ ਪਿੰਡਾਂ ਤੋਂ ਪਹੁੰਚਿਆ ਤੇ ਸਾਰਿਆਂ ਨੂੰ ਇੱਕਮਤ ਕਰਕੇ ਮੈਂ ਅੱਜ ਬਲਾਕ ਕਾਂਗਰਸ ਕਮੇਟੀ ਦਾ ਇੱਕ ਮਤਾ ਪਵਾਇਆ ਹੈ, ਜਿਹੜਾ ਅਹਿਮ ਹੈ ਕਿ ਸਮੁੱਚੇ ਆਗੂ ਜਿਸ ਕਿਸੇ ਨੂੰ ਵੀ ਟਿਕਟ ਮਿਲੂਗੀ ਉਹਦਾ ਸਾਥ ਦੇਣਗੇ। ਤੇ ਸਮੁੱਚੇ ਪਿੰਡਾਂ ਦੇ ਕਾਂਗਰਸੀ ਆਗੂਆਂ ਨੇ ਬਾਹਾਂ ਖੜੀਆਂ ਕਰਕੇ ਮਤਾ ਪਾਸ ਕੀਤਾ ਹੈ, ਜਿਹੜਾ ਮੈਂ ਹੁਣ ਰਿਟਨ ਦੇ ਵਿੱਚ ਹਾਈ ਕਮਾਂਡ ਨੂੰ ਵੀ ਘੱਲੂੰਗਾ ਕਿ ਕਾਂਗਰਸ ਦੀ ਇੱਥੇ ਏਕਤਾ ਹੈ, ਜਿੰਨੇ ਇੱਥੋਂ ਕੰਮ ਕਰ ਰਹੇ ਨੇ ਉਹਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਟਿਕਟ ਦੇ ਦੇਵੋ ਤੇ ਪਾਰਟੀ ਏਕਾ ਕਰਕੇ ਸਮੁੱਚੇ ਵਰਕਰ ਉਹਦਾ ਸਾਥ ਦੇਣਗੇ ਤੇ ਜਲਦ ਤੋਂ ਜਲਦ ਤਰਨਤਾਰਨ ਹਲਕੇ ਤੋਂ ਉਮੀਦਵਾਰ ਜਿਹੜਾ ਹੈ ਉਹ ਐਲਾਨ ਕੀਤਾ ਜਾਵੇ, ਤਾਂ ਕਿ ਜਿਹੜੇ ਨਿਊਟਰਲ ਵੋਟਰ ਨੇ, ਜਿਨ੍ਹਾਂ ਨੂੰ ਵਿਰੋਧੀ ਪਾਰਟੀਆਂ ਅਪਰੋਚ ਕਰ ਰਹੀਆਂ ਨੇ, ਉਹ ਡਾਵਾਂ ਡੋਲ ਨੇ ਕਿ ਕੋਈ ਆਗੂ ਨਹੀਂ। ਬਲਾਕ ਪ੍ਰਧਾਨ ਜ਼ਰੂਰ ਨੇ ਇੱਥੇ, ਸ਼ਹਿਰੀ ਪ੍ਰਧਾਨ ਹੈ, ਦਿਹਾਤੀ ਪ੍ਰਧਾਨ ਵੀ ਹੈ, ਜਿਹੜੀ ਮੈਂ ਸੇਵਾ ਨਿਭਾ ਰਿਹਾ ਹਾਂ, ਬਟ ਇੱਕ ਆਗੂ, ਇੱਕ ਉਮੀਦਵਾਰ ਹੋਣਾ ਜ਼ਰੂਰੀ ਹੈ। ਤੇ ਪਾਰਟੀ ਨੂੰ ਬੇਨਤੀ ਅੱਜ ਅਸੀਂ ਕੀਤੀ ਹੈ ਕਿ ਉਮੀਦਵਾਰ ਜਲਦ ਤੋਂ ਜਲਦ ਐਲਾਨ ਕਰੋ ਤੇ ਸਾਰਿਆਂ ਨੇ ਸਰਬਸੰਮਤੀ ਨਾਲ ਇਹ ਮਤਾ ਅੱਜ ਪਾਸ ਕੀਤਾ ਹੈ।